ਕੋਈ ਇੱਕ ਬੰਦਾ ਜਾਂ ਕੋਈ ਇੱਕ ਇੰਡੀਵਿਜੂਅਲ ਜਾਂ ਕੋਈ ਇੱਕ ਅਦਾਰਾ ਇਹਨੂੰ ਨਹੀਂ ਕਰ ਸਕਦਾ। ਇਹ ਕਾਫੀ ਸਾਂਝੇ ਯਤਨਾਂ ਵਾਲਾ ਕੰਮ ਹੈ ਅਤੇ ਸ਼ੁਰੂਆਤ ਇਹਨਾਂ ਨੇ ਕੀਤੀ ਹੈ। ਪਲੇਸ ਦੇ ਮੁਤਾਬਕ ਉਹਨੇ ਉਹਦਾ ਰੂਪ ਸਰੂਪ, ਉਹਦਾ ਲਹਿਜ਼ਾ ਉਹ ਬਦਲਣਾ ਹੀ ਬਦਲਣਾ। ਹਰ ਭਾਸ਼ਾ ਬਦਲਦੀ ਹੈ, ਬੇਸਿਕ ਭਾਵੇਂ ਉਹੀ ਰਹੇ।
ਮੈਂ ਹੁਣ ਵੀ ਭਾਵੁਕ ਹੋ ਜਾਂਦਾ। ਪੰਜਾਬੀ ਤਾਂ ਇੰਟਰਨੈਸ਼ਨਲ ਲੈਂਗੁਏਜ ਹੋ ਗਈ ਸਰਦਾਰ ਜੀ ਹੁਣ।
ਪੰਦਰਾਂ ਸਾਲ ਦੀ ਉਮਰ ਤੋਂ ਪਹਿਲਾਂ ਪਹਿਲਾਂ ਪੰਜਾਬੀ ਦਾ ਅਗਲੇ ਨੂੰ ਪੰਜਾਬੀ ਨਾਲ ਨਹੀਂ ਜੋੜ ਪਾਵਾਂਗੇ ਤਾਂ ਫਿਰ ਅੱਗੇ ਪੰਦਰਾਂ ਸਾਲ ਦੀ ਉਮਰ ਤੋਂ ਬਾਅਦ ਜੁੜਨਾ ਉਹਦਾ ਬਹੁਤ ਹੀ ਔਖਾ।
ਬੇਸ਼ੱਕ ਤੁਸੀਂ WhatsApp ਤੇ ਮੈਸੇਜ ਦੇ ਦਿੰਦੇ ਹੋ, ਪਰ ਜਦੋਂ ਮੈਂ ਹੁਣ ਤੁਹਾਡੇ ਕੋਲ ਆਉਣਾ ਕਿਸੇ ਕੰਮ ਵਾਸਤੇ, ਤੁਹਾਨੂੰ ਅਰਜ਼ੀ ਓ ਲਿਖੂੰਗਾ। ਚਿੱਠੀ ਤੇ ਅਰਜ਼ੀ ਦਾ ਜਿਹੜਾ ਉਹ ਹੈ, ਉਹ ਉਹ ਜ਼ਰੂਰ ਹੋਣਾ ਚਾਹੀਦਾ।
Babushahi ਦੇਖ ਰਹੇ ਹੋ ਤੁਸੀਂ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ। ਪੰਜਾਬੀ ਭਾਸ਼ਾ ਨੂੰ ਲੈ ਕੇ, ਪੰਜਾਬੀ ਬੋਲੀ ਨੂੰ ਲੈ ਕੇ ਇੱਕ ਗੋਲਮੇਜ ਕਾਨਫਰੰਸ ਜਿਹੜੀ ਹੈ ਉਹ ਰੱਖੀ ਗਈ, ਜਿੱਥੇ ਪੰਜਾਬ ਭਰ ਦੇ ਵੱਖ-ਵੱਖ ਅਦਾਰਿਆਂ ਨਾਲ ਜੁੜੇ ਪੱਤਰਕਾਰਾਂ ਨੂੰ ਬੁਲਾ ਕੇ ਉਹਨਾਂ ਦੇ ਸੁਝਾਅ ਲਏ ਗਏ ਨੇ। ਤੇ ਜਿਹੜੀ ਇਹ ਗੋਲਮੇਜ ਕਾਨਫਰੰਸ ਹੈ, ਇਸ ਦਾ ਜਿਹੜਾ ਟਾਈਟਲ ਰੱਖਿਆ ਗਿਆ ਮਾਖਿਓਂ ਮਿੱਠੀ ਪੰਜਾਬੀ ਕਿਵੇਂ ਬਣੇ ਨੌਜਵਾਨਾਂ ਤੇ ਬੱਚਿਆਂ ਦੇ ਬੋਲਾਂ ਦਾ ਸ਼ਿੰਗਾਰ। ਸੋ ਇਹਦੇ ਤੇ ਜਿਹੜੇ ਸੁਝਾਅ ਨੇ ਉਹ ਲਏ ਗਏ ਨੇ ਸਾਰੇ ਪੱਤਰਕਾਰਾਂ ਦੇ। ਪੱਤਰਕਾਰਾਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਹੋਰ ਪ੍ਰਮੋਟ ਕਰਨ ਦੇ ਲਈ ਕੀ ਕੀ ਯਤਨ ਕੀਤੇ ਜਾ ਸਕਦੇ ਨੇ ਤੇ ਰੂਟੀਨ ਦੇ ਵਿੱਚ ਪੰਜਾਬੀ ਬੋਲੀ ਨੂੰ, ਪੰਜਾਬੀ ਭਾਸ਼ਾ ਨੂੰ ਜਿਉਂਦਾ ਰੱਖਣ ਦੇ ਲਈ ਤੇ ਜੋ ਉਹਦਾ ਗ੍ਰਾਫ ਡਿੱਗ ਰਿਹਾ ਉਸ ਨੂੰ ਉੱਤੇ ਲਿਜਾਣ ਦੇ ਲਈ ਕੀ ਕੀ ਕੀਤਾ ਜਾ ਸਕਦਾ। ਸੋ ਡਾਕਟਰ ਅਮਰਪਾਲ ਸਿੰਘ ਜਿਹੜੇ ਕਿ ਚੇਅਰਪਰਸਨ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ, ਉਹਨਾਂ ਨੇ ਗੋਲਮੇਜ ਕਾਨਫਰੰਸ ਜਿਹੜੀ ਹੈ ਬੁਲਾਈ ਤੇ ਉਹਨਾਂ ਸਮੇਤ ਕੀ ਪੱਤਰਕਾਰਾਂ ਨੇ ਸੁਝਾਅ ਦਿੱਤੇ ਨੇ, ਉਹ ਉਹਨਾਂ ਦੇ ਜਿਹੜੀਆਂ ਅਸੀਂ ਗੱਲਾਂ ਨੇ ਉਹ ਸੁਣਦੇ ਹਾਂ।
ਬਹੁਤ ਸ਼ੁਕਰੀਆ ਕਰਦਾ ਕਿ ਤੁਸੀਂ ਆਪਦੇ ਟਾਈਮ ਚੋਂ ਟਾਈਮ ਕੱਢਿਆ ਤੇ ਇਹ ਆਪਣੀ ਮਾਂ ਬੋਲੀ ਲਈ ਕਿ ਕਿਵੇਂ ਆਪਾਂ ਉਹਨੂੰ ਮਿੱਠਾ ਮਿੱਠ ਬੋਲੜੀ ਦੁਆਰਾ ਬਣਾਈਏ, ਕਿਵੇਂ ਬੱਚਿਆਂ ਤੋਂ ਲੈ ਕੇ ਜਵਾਨਾਂ, ਪੰਦਰਾਂ ਸਾਲ ਦੀ ਉਮਰ ਤੋਂ ਨੀਚੇ ਨੀਚੇ ਜੇ ਪੰਜਾਬੀ ਦਾ ਸ਼ੌਕ ਪੈ ਗਿਆ ਪੈ ਗਿਆ, ਉਸ ਤੋਂ ਬਾਅਦ ਨਹੀਂ ਪੈ ਸਕਦਾ। ਸੋ ਉਦੋਂ ਪਹਿਲਾਂ ਜਿੰਨੇ ਵੀ ਸਾਰੇ ਸਾਡੇ ਐਫਰਟ ਰਹੇ ਨੇ ਉਹ ਮੈਚਿਓਰਡ ਆਡੀਅੰਸ ਲਈ ਰਹੇ ਨੇ ਕਿ ਠੀਕ ਆ, ਆਪਾਂ ਪੰਜਾਬੀ ਨੂੰ ਟੈਕਨੀਕਲੀ ਠੀਕ ਕਰ ਲਈਏ, ਆਪਾਂ ਪੰਜਾਬੀ ਨੂੰ ਥੋੜ੍ਹਾ ਜਿਹਾ ਆਹ ਲਿਪੀ ਨੂੰ ਠੀਕ ਕਰ ਲਈਏ, ਆਹ ਇੱਥੇ ਗਲਤੀ ਹੋ ਰਹੀ ਹੈ, ਉਹ ਗਲਤੀ ਹੋ ਰਹੀ ਹੈ। ਹੁਣ ਸਮਾਂ ਆ ਗਿਆ ਕਿ ਵੀ ਆਪਾਂ ਨੂੰ ਪਹਿਲੀ ਤੋਂ, ਮਤਲਬ ਤੁਸੀਂ ਲਾ ਲਓ ਕਿ ਇੱਕ ਸਾਲ ਦਾ ਬੱਚਾ ਹੁਣ ਅੱਜ ਕੱਲ੍ਹ ਇੰਨਾ ਉਹਨੂੰ ਇਸ ਤੋਂ ਇੱਕ ਸਾਲ ਦੇ ਬੱਚੇ ਨੂੰ ਇੰਨੀ ਜ਼ਿਆਦਾ ਇੱਥੋਂ ਇਨਫੋਰਮੇਸ਼ਨ ਮਿਲ ਰਹੀ ਹੈ ਕਿ ਉਹ ਪੰਦਰਾਂ ਸਾਲ ਤੱਕ ਉਹ ਇੰਨਾ ਪੱਕ ਜਾਂਦਾ ਹਰ ਇੱਕ ਚੀਜ਼ 'ਚ, ਕੀ ਉਹਨੇ ਸੋਚਣਾ ਹੈ, ਕੀ ਉਹਨੇ ਬੋਲਣਾ ਹੈ, ਕੀ ਉਹਨੇ ਖਾਣਾ ਹੈ, ਕੀ ਉਹਨੇ ਪਹਿਨਣਾ। ਹੁਣ ਉਹ ਪੇਰੈਂਟਸ ਦੇ ਹੱਥੋਂ ਨਿਕਲ ਕੇ ਆ ਗੂਗਲ ਗੋਡ ਦੇ ਹੱਥ ਫਸਿਆ ਹੋਇਆ। ਸੋ ਜੇ ਅਸੀਂ ਪੰਦਰਾਂ ਸਾਲ ਦੀ ਉਮਰ ਤੋਂ ਪਹਿਲਾਂ ਪਹਿਲਾਂ ਪੰਜਾਬੀ ਦਾ ਅਗਲੇ ਨੂੰ ਪੰਜਾਬੀ ਨਾਲ ਨਹੀਂ ਜੋੜ ਪਾਵਾਂਗੇ ਤਾਂ ਫਿਰ ਅੱਗੇ ਪੰਦਰਾਂ ਸਾਲ ਦੀ ਉਮਰ ਤੋਂ ਬਾਅਦ ਜੁੜਨਾ ਉਹਦਾ ਬਹੁਤ ਹੀ ਔਖਾ।
ਤੋ ਅੱਜ ਦਾ ਉਪਰਾਲਾ ਇਹੀ ਹੈ ਕਿ ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਤੁਸੀਂ ਸਾਨੂੰ ਗਾਈਡ ਕਰੋ ਕਿ ਅਸੀਂ ਕਿਵੇਂ ਆਪਣੀ ਬੋਲੀ ਨੂੰ, ਇੱਕ ਤਾਂ ਮਿੱਠੀ ਬੋਲੀ ਦੁਆਰਾ ਕਿਵੇਂ ਕੀ ਐਫਰਟ ਕੀਤਾ ਜਾਵੇ ਵੀ ਆਪਣੀ ਬੋਲੀ ਚੋਂ ਗਾਲਾਂ ਬਹੁਤ ਆ ਗਈਆਂ, ਅਪਸ਼ਬਦਲੀ ਬਹੁਤ ਜ਼ਿਆਦਾ ਆ ਗਈ ਹੈ, ਇਹਦੇ ਤੋਂ ਕਿਵੇਂ ਬਚਿਆ ਜਾਵੇ। ਜੇ ਮੈਂ ਹੁਣ ਫਲੋ 'ਚ ਕੋਈ ਵੀ ਆਪਣੇ ਚੋਂ ਜੇ ਨਾਰਮਲ ਬਿਨਾਂ ਕੌਨਸ਼ੀਅਸਨੈਸ ਚੋਂ ਫਲੋ 'ਚ ਗੱਲ ਕਰਨ ਲੱਗ ਜਾਏ ਪੰਜਾਬੀ 'ਚ, ਕੋਈ ਇੱਕ ਅੱਧੀ ਗੱਲ ਵਿੱਚ ਕਰੀਪਨ ਕਰ ਜਾਂਦੀ ਹੈ। ਇਸ ਕਰਕੇ ਆਪਾਂ ਜੇ ਪੰਜਾਬੀ 'ਚ ਬੋਲਦੇ ਵੀ ਹਾਂ ਤਾਂ ਬਹੁਤ ਕੌਨਸ਼ੀਅਸਲੀ ਬੋਲਣਾ ਪੈਂਦਾ ਕਿ ਠੀਕ ਬੋਲੀਏ। ਸੋ ਲਹਿਜਾ ਹੀ ਜਿਹੜਾ ਆਪਣਾ ਪੰਜਾਬੀ ਬੋਲਣ ਦਾ ਉਹ ਟੁੱਟ ਚੁੱਕਿਆ। ਸੋ ਮੇਰੀ ਆਸ ਹੈ ਕਿ ਅੱਜ ਜਦੋਂ ਆਪਾਂ ਬੈਠਾਂਗੇ, ਤੁਸੀਂ ਜੋ ਵੀ ਸਾਨੂੰ ਗਾਈਡੈਂਸ ਦਿਓਗੇ, ਜੋ ਵੀ ਸਾਨੂੰ ਆਪਦਾ ਐਕਸਪੀਰੀਅੰਸ ਤੋਂ ਨਿਚੋੜ ਕੱਢ ਕੇ ਦਿਓਗੇ, ਸਾਨੂੰ ਇਹ ਹੈਲਪ ਮਿਲੂਗੀ। ਸਾਨੂੰ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਜਿਹੜੀ ਹੈ ਆਪਣੇ ਸਾਰਿਆਂ ਦੇ, ਜਿਹੜੇ ਵੀ ਆਪਾਂ ਪੰਜਾਬੀ ਹਾਂ, ਕਿ ਆਪਣੀ ਭਾਸ਼ਾ ਨੂੰ ਅਸੀਂ ਦੁਬਾਰਾ ਬਹੁਤ ਵਧੀਆ ਤਰੀਕੇ ਨਾਲ ਆਪਣੇ ਸਿਰਾਂ ਦਾ ਅਤੇ ਦਿਲਾਂ ਦਾ ਤਾਜ ਬਣਾ ਸਕੀਏ। ਇਹ ਕਹਿੰਦੇ ਹੋਏ ਮੈਂ ਓਪਨ ਹਾਊਸ ਕਰਦਾ। ਪਹਿਲਾਂ ਬੱਲੀ ਸਾਹਿਬ ਤੋਂ ਸ਼ੁਰੂ ਕਰਦੇ, ਤੁਸੀਂ ਸ਼ੁਰੂ ਕਰੋ, ਫਿਰ ਆਪਾਂ ਸਾਰੇ।
ਅੰਗਰੇਜ਼ੀ ਵਾਲਿਆਂ ਤੋਂ ਸ਼ੁਰੂ ਕਰ ਲਿਆ ਨਾ ਫਿਰ।
ਇਹੋ ਜਿਹੀ ਜਿਹੜੀ ਯਤਨ ਦੇ ਵਿੱਚ, ਇਹੋ ਜਿਹੀ ਗੈਦਰਿੰਗ ਦੇ ਵਿੱਚ ਆਪਾਂ ਬੈਠੇ ਹਾਂ, ਬੜੀ ਅੱਛੀ ਗੱਲ ਹੈ, ਇਹਨਾਂ ਨੇ ਪਹਿਲ ਕਦਮੀ ਕੀਤੀ। ਅਤੇ ਮਤਲਬ ਬਹੁਤ ਸਾਰਾ ਸਮੇਂ ਤੋਂ ਇਹ ਇਸ ਮਸਲੇ 'ਤੇ ਚਰਚਾ ਹੀ ਘੱਟ ਹੋ ਰਹੀ ਸੀ ਵੀ ਕਿਵੇਂ ਪੰਜਾਬੀ ਨੂੰ। ਦੂਸਰੀ ਚਰਚਾ ਬਹੁਤ ਹੁੰਦੀ ਹੈ ਵੀ ਬੋਰਡ ਲਿਖ ਦਿਓ, ਆਹ ਕਰ ਦਿਓ, ਆਹ ਕਰ ਦਿਓ, ਜਿਹੜੀ ਵੀ ਸਾਈਨ ਬੋਰਡ ਬਦਲ ਦਿਓ, ਪੰਜਾਬੀ ਐਕਟ ਹੁੰਦੀ ਹੈ, ਇੱਦਾਂ ਦੀ ਚਰਚਾ ਤਾਂ ਬਹੁਤ ਹੁੰਦੀ ਹੈ। ਬੱਚਿਆਂ ਤੋਂ ਬੱਚਿਆਂ ਨੂੰ ਕਿਵੇਂ ਪੰਜਾਬੀ ਨਾਲ ਜੋੜਿਆ ਜਾਵੇ, ਬੱਚਿਆਂ ਦੇ ਪੰਜਾਬੀ ਨੂੰ ਕਿਵੇਂ ਸਿਖਾਈ ਜਾਵੇ ਅਤੇ ਉੱਥੇ ਕਿਵੇਂ ਉਹਨਾਂ ਦਾ ਸੁਭਾਅ ਪੰਜਾਬੀ ਜਿਹਦੇ ਪੰਜਾਬੀ ਸੁਭਾਅ 'ਚ ਪੰਜਾਬੀ ਵਾੜੀ ਜਾਵੇ, ਇਹ ਮੇਰੇ ਖਿਆਲ ਨਹੀਂ ਅਸੀਂ ਮੈਂ ਤਾਂ ਪਹਿਲੀ ਵਾਰੀ ਇਹ ਕਿਸੇ 'ਚ ਸ਼ਾਮਲ ਹੋਇਆ ਅਤੇ ਇਹਨਾਂ ਦਾ ਬੜਾ ਅੱਛਾ ਯਤਨ ਹੈ। ਦੇਖੋ, ਇਹ ਜਿਹੜਾ ਪੰਜਾਬੀ ਵਾਲਾ ਮੁੱਦਾ ਹੈਗਾ ਬਹੁਤ ਸਾਲਾਂ ਤੋਂ ਚੱਲਦਾ ਹੈ। ਇਹਦੇ ਕੋਈ ਇੱਕ ਬੰਦਾ ਜਾਂ ਕੋਈ ਇੱਕ ਇੰਡੀਵਿਜੂਅਲ ਜਾਂ ਕੋਈ ਇੱਕ ਅਦਾਰਾ ਇਹਨੂੰ ਨਹੀਂ ਕਰ ਸਕਦਾ। ਇਹ ਕਾਫੀ ਸਾਂਝੇ ਯਤਨਾਂ ਵਾਲਾ ਕੰਮ ਹੈ ਅਤੇ ਸ਼ੁਰੂਆਤ ਇਹਨਾਂ ਨੇ ਕੀਤੀ ਹੈ। ਇਹਨਾਂ ਦੇ ਕੋਲ ਇੱਕ ਕਿਉਂਕਿ ਪਲੇਟਫਾਰਮ ਹੈਗਾ, ਬੋਰਡ ਹੈਗਾ, ਜਿਹਨੇ ਕਰਿ ਕੁਰੀਕੁਲਮ ਬਣਾਉਣਾ ਹੁੰਦਾ ਹੈ, ਸਿਲੇਬਸ ਬਣਾਉਣਾ ਹੁੰਦਾ, ਅਤੇ ਇਹਨਾਂ ਕੋਲ ਇੱਕ ਪਲੇਟਫਾਰਮ ਹੈਗਾ। ਇਹ ਇਸ ਮਾਮਲੇ 'ਚ ਇਹ ਅਹਿਮ ਰੋਲ ਪਲੇਅ ਕਰ ਸਕਦੇ ਨੇ, ਪਰ ਇਹਨਾਂ ਦੀ ਵੀ ਸੀਮਤ ਹੋਈ ਹੋਏਗੀ। ਇੱਕ ਤਾਂ ਇਹ ਹੈਗੀ ਵੀ ਇਹ ਨਹੀਂ ਹੈ ਕਿ ਇਹ ਸਾਰਾ ਕੁਛ ਕੁਛ ਲਿਮਿਟ ਹੱਦ ਤੱਕ ਹੀ ਕਰ ਸਕਦੇ, ਪਰ ਜਿੰਨਾ ਇਹਨਾਂ ਨੇ ਇਨੀਸ਼ੀਏਟਿਵ ਲਿਆ ਵਧੀਆ।
ਮੈਨੂੰ ਇਹਨਾਂ ਨੇ ਪਹਿਲਾਂ ਗੱਲ ਹੋਈ ਸੀ ਇਹਨਾਂ ਦੀ, ਮੈਂ ਕਿਹਾ ਜਰਨਲਿਸਟ ਕਿਉਂ ਬੁਲਾਏ ਨੇ, ਵੀ ਸਾਹਿਤਕਾਰ ਨਹੀਂ ਬੁਲਾਇਆ ਕੋਈ ਵੀ ਜਾਂ ਸਾਹਿਤਕਾਰ? ਇਹ ਕਹਿੰਦੇ ਨਹੀਂ, ਸਾਹਿਤਕਾਰ ਨਹੀਂ। ਕਹਿੰਦੇ ਮੈਂ ਇਸ ਕਰਕੇ ਜਰਨਲਿਸਟ ਬੁਲਾਏ ਹੈ ਵੀ ਤੁਸੀਂ ਸਾਰਾ ਦਿਨ ਤੁਹਾਡਾ ਪ੍ਰੈਕਟੀਕਲ ਅਮਲੀ ਤੌਰ 'ਤੇ ਵਾਹ ਪੈਂਦਾ ਹੈ ਲਿਖਤ ਪੜ੍ਹਤ ਨਾਲ, ਪੰਜਾਬੀ ਨਾਲ, ਹਰ ਵਰਗ ਨਾਲ ਪੈਂਦਾ ਤੁਹਾਡਾ, ਅਤੇ ਤੁਹਾਡਾ ਜਿਹੜਾ ਤਜਰਬਾ ਉਹ ਵੱਖਰੀ ਕਿਸਮ ਦਾ ਹੋਇਆ। ਸਾਹਿਤਕਾਰ ਤਾਂ ਆਪਣੇ ਆਪ ਹਿਸਾਬ ਨਾਲ ਦੱਸਣਗੇ। ਸੋ ਇਹਨਾਂ ਦਾ ਕਹਿਣਾ ਸੀ ਵੀ ਸਾਡਾ ਬਿਲਕੁਲ ਇਹਨਾਂ ਦਾ ਨਜ਼ਰੀਆ ਠੀਕ ਹੈ ਕਿ ਆਪਾਂ ਹੁਣ ਮੈਨੂੰ ਚਾਲੀ ਸਾਲ ਹੋ ਗਏ, ਚਾਲੀ ਸਾਲ ਤੋਂ ਜ਼ਿਆਦਾ ਹੀ ਹੋ ਗਏ ਪੰਜਾਬੀ 'ਚ ਕੰਮ ਕਰਦਿਆਂ ਨੂੰ, ਪੰਜਾਬੀ 'ਚ ਲਿਖਦਿਆਂ ਨੂੰ, ਪੰਜਾਬੀ ਲੋਕਾਂ ਨਾਲ ਹਰ ਬਦਲ ਦੇ ਪੰਜਾਬੀ ਵਾਹ ਪੈਂਦਾ। ਉਹਦੇ 'ਚ ਬਹੁਤ ਸਾਰਾ ਕੁਛ ਤੁਹਾਨੂੰ ਐਂ ਕਰ ਵੀ ਸਿੱਖਣ ਨੂੰ ਮਿਲਦਾ ਪੰਜਾਬੀ ਬਾਰੇ। ਮੈਂ ਜੋ ਰਿਜ਼ਲਟ ਕੱਢਿਆ ਉਹਦੇ 'ਚੋਂ, ਇੱਕ ਗੱਲ ਤਾਂ ਇਹ ਪਹਿਲੀ ਗੱਲ ਕਿ ਸਾਨੂੰ ਇੱਕ ਗਲਤਫਹਿਮੀ 'ਚ ਨਹੀਂ ਰਹਿਣਾ ਚਾਹੀਦਾ ਕਿ ਸਾਡੀ ਜਿਹੜੀ ਪੰਜਾਬੀ ਜੋ ਰਵਾਇਤੀ ਪੰਜਾਬੀ ਸੀਗੀ ਉਹ ਐਜ਼ it is ਅਸੀਂ ਸਿਖਾ ਦਿਆਂਗੇ ਬੱਚਿਆਂ ਨੂੰ ਅਤੇ ਐਜ਼ it is ਬੋਲਣਗੇ ਅਤੇ ਐਜ਼ it ਉਹ ਉਹ ਪੜ੍ਹਨਗੇ ਲਿਖਣਗੇ। ਪੰਜਾਬੀ ਭਾਸ਼ਾ ਭਾਸ਼ਾ ਕੋਈ ਵੀ ਉਹ ਸਮੇਂ ਦੇ ਮੁਤਾਬਕ, ਸਮੇਂ ਅਤੇ ਪਲੇਸ ਦੇ ਮੁਤਾਬਕ ਉਹਨੇ ਉਹਦਾ ਰੂਪ ਸਰੂਪ, ਉਹਦਾ ਲਹਿਜ਼ਾ ਉਹ ਬਦਲਣਾ ਹੀ ਬਦਲਣਾ। ਹਰ ਭਾਸ਼ਾ ਬਦਲਦੀ ਹੈ, ਬੇਸਿਕ ਭਾਵੇਂ ਉਹੀ ਰਹੇ। ਇਸ ਵੇਲੇ ਕੀ ਹੈ ਜਿਹਦੇ ਕਰਕੇ ਸਾਰਾ ਮਸਲਾ ਖੜ੍ਹੇ ਵੀ ਜਿਹੜਾ ਬਹੁਤਾ ਗਿਆਨ ਹੈ, ਬਹੁਤੀ ਜਾਣਕਾਰੀ ਹੈ, ਉਹ ਜਿੰਨੀਆਂ ਖੋਜਾਂ ਨੇ, ਜਿੰਨੀਆਂ ਨਵੀਆਂ ਟੈਕਨੀਕਸ ਆ ਰਹੀਆਂ ਨੇ, ਉਹ ਬਹੁਤ ਜ਼ਿਆਦਾ ਅੰਗਰੇਜ਼ੀ 'ਚ ਨੇ। ਅਤੇ ਇੱਕ ਚਲੋ ਦੂਸਰਾ ਐਸਪੈਕਟ ਵੀ ਹੈਗਾ ਵੀ ਅੰਗਰੇਜ਼ੀ ਜਿਹੜੀ ਉਹ ਮਾਨਤਾ ਜ਼ਿਆਦਾ ਹੈ ਸਾਰੇ ਪਾਸੇ ਦੁਨੀਆ ਭਰ 'ਚ ਉਹਦੀ ਉਹ ਹੈਗਾ, ਪਰ ਸਾਡੇ ਵਾਸਤੇ ਪੰਜਾਬੀ ਵਾਸਤੇ ਕੀ ਹੈ ਕਿ ਉਹ ਜਿਹੜਾ ਬਹੁਤਾ ਗਿਆਨ ਪੰਜਾਬੀ 'ਚ ਮਤਲਬ ਪੰਜਾਬੀ 'ਚ ਨਹੀਂ ਜਾਂ ਹੋਰ ਕਿਤੇ ਭਾਸ਼ਾਵਾਂ 'ਚ ਵੀ ਨਹੀਂ ਹੈਗਾ। ਪਹਿਲਾਂ ਜਾਪਾਨੀ ਜਾਪਾਨ ਤੋਂ ਆਉਂਦਾ ਸੀ, ਜਾਪਾਨੀ ਜਾਂ ਚਾਈਨੀਜ਼ ਵੀ ਆ ਰਿਹਾ ਹੁਣ, ਪਰ ਪਰ ਮੇਨਲੀ ਅੰਗਰੇਜ਼ੀ ਤੋਂ ਆ ਰਿਹਾ। ਅਤੇ ਅੰਗਰੇਜ਼ੀ ਭਾਸ਼ਾ ਦਾ ਰਲਾ ਹੋਣਾ, ਅੰਗਰੇਜ਼ੀ ਭਾਸ਼ਾ ਦਾ ਹਾਵੀ ਹੋਣਾ ਜਾਂ ਉਹਦੇ ਵਿੱਚ ਰਲਣਾ ਇਹ ਲਾਜ਼ਮੀ ਹੈ। ਮਤਲਬ ਇਹ ਸਾਨੂੰ ਗਲਤਫਹਿਮੀ 'ਚ ਬਿਲਕੁਲ ਨਹੀਂ ਰਹਿਣਾ ਚਾਹੀਦਾ ਕਿ ਅਸੀਂ ਉਸ ਜਿਹੋ ਜਿਹੀ ਪੰਜਾਬੀ ਸੀ ਪਹਿਲਾਂ ਬੋਲਦੇ ਲਿਖਦੇ ਸੀ ਉਹੋ ਜਿਹੀ ਬੱਚਿਆਂ ਨੂੰ ਸਿਖਾ ਦਾਂਗੇ, ਉਹੋ ਜਿਹੀ ਪੜ੍ਹਾ ਦਾਂਗੇ ਅਤੇ ਉਹੀ ਪੜ੍ਹਨ ਉਹ, ਅਤੇ ਜੇ ਅਸੀਂ ਕੋਸ਼ਿਸ਼ ਕਰਾਂਗੇ ਤਾਂ ਅਸੀਂ ਕਾਮਯਾਬ ਨਹੀਂ ਹੋਵਾਂਗੇ। ਇਹ ਮੰਨ ਕੇ ਚੱਲਣਾ ਚਾਹੀਦਾ ਸਾਨੂੰ ਹੁਣ ਨਵੀਂ ਕਿਸਮ ਦੀ ਪੰਜਾਬੀ ਜਿਹੜੀ ਹੈ ਉਹੀ ਮਤਲਬ ਉਹ ਕਿਹੜੀ ਪੰਜਾਬੀ, ਜਿਹੜੀ ਬੋਲਚਾਲ ਵਾਲੀ ਪੰਜਾਬੀ, ਜਿਹੜੀ ਬੱਚੇ ਵੀ ਅਸੀਂ ਵੀ ਬੋਲਦੇ ਹਾਂ। ਹੁਣ ਅਸੀਂ ਅਸੀਂ ਗੱਲਾਂ ਕੀਤੀਆਂ, ਇਹਨਾਂ ਨੇ ਗੱਲਾਂ ਕੀਤੀਆਂ, ਮੈਂ ਵੀ ਗੱਲਾਂ ਕੀਤੀਆਂ, ਉਹਨਾਂ ਨੇ ਕਿਹਾ ਜੀ ਸਾਨੂੰ ਆਈਡੀਆ ਆਇਆ। ਇਹ ਸੁੱਤੇ ਸਿੱਧ ਸਾਡੇ ਇਹਨਾਂ ਕੌਨਸ਼ੀਅਸਲੀ ਅਨਕੌਨਸ਼ੀਅਸਲੀ ਆਪਾਂ ਸ਼ਬਦ ਵਰਤਦੇ ਹਾਂ। ਸੋ ਇਹ ਮੰਨ ਕੇ ਚੱਲਣਾ ਕਿ ਜਿਹੜੀ ਹੁਣ ਅਸੀਂ ਪੰਜਾਬੀ ਬੱਚਿਆਂ ਨੂੰ ਜੋੜੋ ਜੋ ਵੀ ਕੁਛ।
ਉਹ ਕਿਤੇ ਟਰਾਂਜ਼ਿਸਟਰ ਆਨ ਲੱਗਿਆ, ਉਹਦੇ ਵਿੱਚ ਸ਼ਬਦ ਲੱਗੇ ਹੋਏ ਸਨ। ਜਦੋਂ ਅਸੀਂ ਆਏ ਤਾਂ ਕੁਛ, ਸੌਰੀ ਕਹਿਣਾ ਨਹੀਂ ਚਾਹੀਦਾ, ਨੀਗਰੋ ਅਤੇ ਕੁਛ ਹੋਰ ਲੋਕ ਉੱਥੇ ਖੜ੍ਹੇ ਸੁਣ ਰਹੇ ਸਨ। ਉਹ ਸ਼ਬਦ ਸੀ ਮਿਲ ਮੇਰੇ ਪ੍ਰੀਤਮਾ ਜੀਓ। Then ਉਹਨਾਂ ਨੇ ਪੁੱਛਿਆ ਮੇਰੀ ਨੀਸ ਨੂੰ, ਮੈਨੂੰ ਵੀ, ਇਹ ਕੀ ਹੈ? ਅਸੀਂ ਉਹਨਾਂ ਨੂੰ ਅਰਥ ਦੱਸਿਆ ਵੀ ਇਹਦਾ ਇਹ ਹੈ। ਉਹ ਫਿਰ ਉਹਨਾਂ ਨੇ ਹੋਰ ਸੁਣਿਆ ਅਤੇ ਥੋੜ੍ਹੀ ਦੇਰ ਬਾਅਦ ਅਸੀਂ ਕੁਛ ਦਿਨਾਂ ਬਾਅਦ ਉੱਥੇ ਗਏ ਤਾਂ ਉਹੀ ਜਿਹੜਾ ਓਨਰ ਸੀਗਾ ਉੱਥੋਂ ਦਾ, ਉਹਨੇ ਕਿਹਾ ਵੀ ਮੈਨੂੰ ਇਹ ਸ਼ਬਦ ਲਿਖ ਕੇ ਦੇ ਸਕਦੇ ਹੋ? ਹੁਣ ਮੇਰੀ ਨੀਸ ਨੇ ਦੱਸਿਆ ਕਿ ਉੱਥੇ ਉਹਨਾਂ ਨੇ ਪੰਜਾਬੀ ਔਰ ਇੰਗਲਿਸ਼ ਵਿੱਚ ਉਹ ਸ਼ਬਦ ਲਿਖੇ ਵੀ ਹੋਏ ਨੇ ਅਤੇ ਉਹ ਕੈਸਟ ਵੀ ਵੱਜਦੀ। ਮੈਂ ਗੁਜਰਾਤ ਗਿਆ ਇੱਕ ਸ਼ਾਦੀ ਦੇ ਸਿਲਸਿਲੇ 'ਚ, ਉਹ ਗੁਜਰਾਤੀ ਸਾਰੇ ਨੱਚ ਰਹੇ ਸਨ ਪੰਜਾਬੀ ਗੀਤਾਂ 'ਤੇ। ਮੈਂ ਇੱਕ ਨੂੰ ਪੁੱਛਿਆ, ਤੁਹਾਨੂੰ ਪੰਜਾਬੀ ਆਉਂਦੀ ਹੈ? ਇੰਨੀ ਖੁਸ਼ੀ ਹੋਈ ਉਸ ਗੱਲ ਦੀ, ਮੈਂ ਹੁਣ ਵੀ ਭਾਵੁਕ ਹੋ ਜਾਂਦਾ। ਪੰਜਾਬੀ ਤਾਂ ਇੰਟਰਨੈਸ਼ਨਲ ਲੈਂਗੁਏਜ ਹੋ ਗਈ ਸਰਦਾਰ ਜੀ। ਹੁਣ ਗੀਤਾਂ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਸਾਡਾ ਰਿਦਮ, ਸਾਡੇ ਬੋਲ, ਸਾਡਾ ਸਾਰਾ ਕੁਛ। ਜ਼ਿਆਦਾ ਗੱਲ ਨਹੀਂ ਕਰਨੀ ਕਿਉਂਕਿ ਮੈਂ ਸਾਰਾ ਉਮਰ ਐਡੀਟਰ ਦਾ ਕੰਮ ਕਰਦਾ ਰਿਹਾ। ਮੇਰਾ ਸਲਾਹ ਸੀ ਕਿ ਮੈਂ ਬੱਲੀ ਸਾਹਿਬ ਤੋਂ ਦੋ ਸੈਕਿੰਡ ਘੱਟ ਬੋਲਾਂ, ਪਰ ਮੈਂ ਬਹੁਤ ਘੱਟ ਬੋਲਾਂਗਾ। ਜੇ ਪੰਜਾਬੀ ਨੂੰ ਜਿਉਂਦਾ ਰੱਖਣਾ, ਹੁਣ ਇਹ ਚੇਅਰਮੈਨ ਸਾਹਿਬ ਦੇ ਕਮਰੇ 'ਚ ਬੈਠੇ ਸਨ, ਉੱਥੇ ਗੱਲ ਹੋਈ ਗੁਰਮੁਖ ਸਿੰਘ ਮੁਸਾਫਰ ਦੀ। ਉਹ ਪਹਿਲਾ ਸੀ ਐਮ ਸੀ ਜਿਹਨੇ ਪੰਜਾਬੀ ਨੂੰ ਸਹੀ ਸ਼ਬਦਾਂ ਵਿੱਚ ਹੂ ਹੂਬਹੂ ਲਾਗੂ ਕੀਤਾ। ਅਤੇ ਜਦੋਂ ਸੀ ਐਮ ਬਣੇ ਤਾਂ ਚਾਲੀ ਮਿਨਿਸਟਰ ਸਨ ਉਹਦੇ 'ਤੇ। ਇੱਕ ਅਜੀਤ ਵਿੱਚ ਹੀ ਇੱਕ ਆਈ ਸੀ ਹੈਡਲਾਈਨ, ਗੁਰਮੁਖ ਬਾਬਾ ਚਾਲੀ ਚੋਰ ਤਾਂ ਨਹੀਂ ਸੀ ਲਿਖਿਆ, ਚਾਲੀ ਚੇਲੇ ਲਿਖਿਆ ਸੀ। ਉਸ ਤੋਂ ਬਾਅਦ ਲਛਮਣ ਸਿੰਘ ਗਿੱਲ। ਔਰ ਮੈਨੂੰ ਅਫਸੋਸ ਇਸ ਗੱਲ ਦਾ ਹੁੰਦਾ, ਕਿਸੇ ਨੂੰ ਬੁਰਾ ਵੀ ਲੱਗ ਸਕਦਾ, ਸਾਡੀ ਸਭ ਤੋਂ ਵੱਡੀ ਜਿਹੜੀ ਗਲਤੀ ਆ ਉਹ ਪੰਜਾਬੀ ਸੂਬਾ ਸੀ। ਜੇ ਲੈਣਾ ਹੀ ਸੀ ਤਾਂ ਅਸੀਂ ਰੀਕ੍ਰੀਏਟ ਕਰ ਲੈਣਾ ਸੀਗਾ ਕਿ ਇਹ ਸਾਨੂੰ ਮਨਜ਼ੂਰ ਨਹੀਂ, ਸਾਨੂੰ ਜਿਹੜਾ ਅਸਲ ਪੰਜਾਬੀ ਇਲਾਕਾ ਉਹ ਹੁਣ ਤੱਕ ਬੋਲੀ ਜਾ ਰਹੇ ਹਾਂ, ਸਾਡੀ ਰਾਜਧਾਨੀ ਵੀ, ਸਾਨੂੰ ਸਾਰਾ ਕੁਛ ਪਤਾ ਇਸ ਗੱਲ ਦਾ। ਮੈਂ ਜਿਹੜੀ ਗੱਲ ਰਿਕੁਐਸਟ ਕਰਨੀ ਤੁਹਾਨੂੰ ਸਭ ਨੂੰ, ਸਾਨੂੰ ਚੰਗੀ ਤਰ੍ਹਾਂ ਹਿੰਦੀ ਆਉਂਦੀ ਵੀ ਨਹੀਂ, ਮਾਫੀ ਚਾਹੁੰਦਾ, ਬੋਲ ਨਹੀਂ ਸਕਦੇ ਅਸੀਂ ਨਾਈਨਟੀ ਪਰਸੈਂਟ ਲੋਕ। ਅਸੀਂ ਜਿਹੜੇ ਲੋਕ ਇੱਥੇ ਕੰਮ ਕਰਨ ਆਉਂਦੇ ਸਾਡੇ ਦੇਸ਼ ਦੇ ਨੇ, ਸਾਡੇ ਭੈਣ ਭਰਾ ਨੇ। ਹੁਣ ਤੁਸੀਂ ਅੱਜ ਤੋਂ ਇਹ ਬਣਾ ਲਓ ਗੱਲ ਕਿ ਅਸੀਂ ਉਹਨਾਂ ਨਾਲ ਪੰਜਾਬੀ 'ਚ ਗੱਲ ਕਰਨੀ ਹੈ। ਜਿੰਨੇ ਤੁਹਾਡੇ ਸੰਪਰਕ ਵਿੱਚ ਲੋਕ ਹੈਗੇ ਆ ਉਹਨਾਂ ਨੂੰ ਕਹੋ। ਬੱਲੀ ਸਾਹਿਬ ਨੇ ਡਿਕਸ਼ਨਰੀ ਦੀ ਗੱਲ ਕੀਤੀ, ਭਾਸ਼ਾ ਵਿਭਾਗ ਨੇ ਹਰੇਕ ਸਬਜੈਕਟ 'ਤੇ ਡਿਕਸ਼ਨਰੀ ਬਣਾਈ ਆ, ਹੁਣ ਵੀ ਅਵੇਲੇਬਲ ਹੈਗੀਆਂ ਨੇ। ਪਿਛਲੇ ਦਿਨ ਮੈਂ ਡਾਕਟਰ ਸਾਹਿਬ ਨੂੰ ਕਿਹਾ, ਉੱਥੇ ਜਿਹੜੇ ਅੱਜ ਕੱਲ੍ਹ ਬੀਬੀ ਹੈਗੀ ਹੈ, ਕਹਿੰਦੇ ਸਾਡੇ।
ਉਦੋਂ ਇਹ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਘਰ ਵਾਸਤੇ ਹੋਮਵਰਕ ਮਿਲਦਾ ਸੀ, ਪੰਜਾਬੀ ਦਾ ਰੋਜ਼ ਦਾ ਇੱਕ ਸਫਾ ਲਿਖਣਾ, ਉਹ ਹਿੰਦੀ ਅੰਗਰੇਜ਼ੀ ਦਾ ਵੀ ਹੁੰਦਾ ਸੀ। ਉਹ ਸਫਾ ਲਿਖਣਾ ਅੱਜ ਕੱਲ੍ਹ ਗਾਇਬ ਹੋ ਗਿਆ। ਸਿੱਖਿਆ ਬੋਰਡ ਇਹ ਕਰ ਸਕਦਾ ਵੀ ਪੰਜਾਬੀ ਦਾ ਸਫਾ ਰੋਜ਼ ਹਰ ਛੁੱਟੀ ਵਿੱਚ, ਉਹ ਟੀਚਰ ਫਿਰ ਚੈੱਕ ਕਰਦਾ ਸੀ ਤੀਹ ਦੇ ਤੀਹ। ਉਹ ਐਸੇ ਟੀਚਰ ਵੀ ਸੀ, ਉਹ ਦੇਖ ਲੈਂਦਾ ਸੀ, ਕਿਉਂਕਿ ਸ਼ੁਰੂ ਵਿੱਚ ਬੰਦਾ ਬਹੁਤ ਸੋਹਣੀ ਲਿਖਾਈ ਲਿਖਦਾ, ਜੇ ਇੱਕੋ ਦਿਨ 'ਚ ਮੰਨ ਲਓ ਦਸ ਲਿਖਤੇ, ਉਹ ਬੋਲੀ ਬਦਲਦੀ ਕਿ ਉਹ ਟੀਚਰ ਦੱਸਦਾ ਤੈਂ ਤਿੰਨ ਦਿਨ 'ਚ ਲਿਖਿਆ, ਤੈਂ ਚਾਰ ਦਿਨ 'ਚ ਲਿਖਿਆ। ਉਹ ਹੁਣ ਅੱਜ ਕੱਲ੍ਹ ਡੰਡਾ ਸੋਟੀ ਦਾ ਮਾਰਨ ਨਹੀਂ ਦਿੰਦੇ, ਉਹਦੇ ਬਿਨਾਂ ਬੰਦਾ ਵੀ ਨਹੀਂ ਬਣਦਾ। ਇਹ ਸਰ ਹੋਣਾ ਚਾਹੀਦਾ। ਦੂਸਰੀ ਗੱਲ, ਪੰਜਾਬੀ ਬੋਲੀ ਦੇ ਸੰਬੰਧ ਵਿੱਚ ਮੁਕਾਬਲੇ ਹੋਣੇ ਚਾਹੀਦੇ ਆ ਬੱਚਿਆਂ ਦੇ, ਸਕੂਲ ਪੱਧਰ 'ਤੇ ਹੋਣ, ਤਹਿਸੀਲ ਪੱਧਰ 'ਤੇ ਹੋਣ। ਉਹਦੇ ਵਿੱਚ ਆਹੀ ਹੋਵੇ ਵੀ ਵੱਧ ਤੋਂ ਵੱਧ ਜਿਹੜਾ ਸ਼ੁੱਧ ਪੰਜਾਬੀ ਦੇ ਸ਼ਬਦ ਉਹ ਕਰੇਗਾ ਉਹਨੂੰ ਥੋੜ੍ਹਾ ਜਿਹਾ ਅਵਾਰਡ ਦਿਓ, ਕਿਉਂਕਿ ਸਿੱਖਿਆ ਬੋਰਡ ਨੇ ਪਹਿਲਾਂ ਕੀਤਾ ਸੀ ਸ਼ੁਰੂ, ਜਿਹੜਾ ਫਸਟ ਆਊਗਾ ਉਹਨੂੰ ਇੱਕ ਲੱਖ ਰੁਪਈਆ ਕਿ ਡੇਢ ਲੱਖ ਰੁਪਈਆ ਇੱਦਾਂ ਸ਼ੁਰੂ ਕੀਤੇ ਸੀ। ਇਹਦਾ ਇੱਕ ਲੱਖ ਰੁਪਈਆ ਸਾਰਿਆਂ ਦਾ ਨਹੀਂ ਹੋਣਾ, ਜੇ ਥੋੜ੍ਹਾ ਥੋੜ੍ਹਾ ਅਵਾਰਡ ਦੇ। ਇੱਕ ਜੀ ਆਪਣੇ ਸਿਲੇਬਸ ਦੇ ਵਿੱਚ ਜਿਹੜੀ ਅਸੀਂ ਅਸੀਂ ਜਦੋਂ ਅਸੀਂ ਲਿਖਦੇ ਸੀ ਇੱਕ ਲੇਖ ਹੁੰਦਾ ਸੀ, ਸ਼ਹੀਦ ਭਗਤ ਸਿੰਘ ਬਾਰੇ, ਗੁਰੂ ਨਾਨਕ ਦੇਵ ਜੀ ਬਾਰੇ, ਕਿਸੇ ਬਾਰੇ ਆ ਜਾਂਦਾ ਸੀ, ਇੱਕ ਲੇਖ ਹੁੰਦਾ ਸੀ, ਇੱਕ ਅਰਜ਼ੀ ਹੁੰਦੀ ਸੀ ਛੁੱਟੀ ਦੀ। ਅੱਜ ਕੱਲ੍ਹ ਕਿਸੇ ਨੂੰ ਚਿੱਠੀ ਤੇ ਅਰਜ਼ੀ ਦਾ ਮਤਲਬ, ਮੇਰੀ ਵਾਸੂ ਜੀ ਨਾਲ ਗੱਲ ਹੋਈ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਚਿੱਠੀ ਯਾਰ ਅਰਜ਼ੀ ਦਾ ਫਰਕ, ਅਰਜ਼ੀ ਤਾਂ ਅਰਜ਼ ਕਰਨੀ ਹੈ ਜੀ। ਉਹ ਇਹ ਚੀਜ਼ਾਂ ਮੈਂ ਸਿਲੇਬਸ 'ਚ ਪਤਾ ਨਹੀਂ ਕਿਉਂ ਕੱਢਤੀਆਂ। ਅੱਜ ਕੱਲ੍ਹ ਅਰਜ਼ੀ ਲਿਖਾਉਂਦੇ ਨਹੀਂ, ਬੇਸ਼ੱਕ ਤੁਸੀਂ WhatsApp 'ਤੇ ਮੈਸੇਜ ਦੇ ਦਿੰਦੇ ਹੋ, ਪਰ ਜਦੋਂ ਮੈਂ ਹੁਣ ਤੁਹਾਡੇ ਕੋਲ ਆਉਣਾ ਕਿਸੇ ਕੰਮ ਵਾਸਤੇ ਤੁਹਾਨੂੰ ਅਰਜ਼ੀ ਓ ਲਿਖੂੰਗਾ। ਚਿੱਠੀ ਤੇ ਅਰਜ਼ੀ ਦਾ ਜਿਹੜਾ ਉਹ ਹੈ ਉਹ ਉਹ ਜ਼ਰੂਰ ਹੋਣਾ ਚਾਹੀਦਾ। ਇੱਕ ਉਹਨਾਂ ਨੇ ਐਪ ਦੀ ਗੱਲ ਕੀਤੀ ਹੈ, ਇੱਧਰ ਵੀ ਐਪ ਦੀ ਗੱਲ ਆਈ ਸੀ, ਉਹ ਸਿੱਖਿਆ ਬੋਰਡ ਬਣਾ ਸਕਦਾ, ਬੜੇ ਸਾਧਨ ਨੇ ਸਿੱਖਿਆ ਬੋਰਡ ਕੋਲ, ਉਹ ਉਹਦੇ ਵਿੱਚ ਹੀ ਇਹ ਚੀਜ਼ਾਂ ਪਾਈਆਂ ਜਾਣ। ਦੂਸਰੀ ਗੱਲ, ਜਿਹੜੇ ਇਹ ਪਪੂਲਰ, ਮੈਂ ਪਹਿਲਾਂ ਵੀ ਸੁਝਾਅ ਦਿੱਤਾ ਸੀ ਇੱਕ ਵਾਰ ਇੱਥੇ ਹੋਈ ਸੀ ਪੰਜਾਬੀ ਭਾਸ਼ਾ ਬਾਰੇ ਡਾਕਟਰ ਬੇਦੀ ਦੇ ਟਾਈਮ, ਉਹਦੇ ਵਿੱਚ ਜੀ ਜਿਹੜੇ ਜਿਵੇਂ ਦਿਲਜੀਤ ਦੋਸਾਂਝ ਦੀ ਗੱਲ ਕੀਤੀ ਹੈ, ਦਿਲਜੀਤ ਦੋਸਾਂਝ ਨੂੰ ਲਿਆ ਜਾ ਸਕਦਾ, ਗੁਰਪ੍ਰੀਤ ਘੁੱਗੀ ਹੈ, ਜਿਹੜੇ ਪੰਜਾਬੀ ਬਾਰੇ ਬੜੇ ਉਹ ਕਰਦੇ, ਹਰ ਹਰਭਜਨ ਮਾਨ ਹੈ, ਜਿਹੜੇ ਪਪੂਲਰ ਨੇ ਅੱਜ ਕੱਲ੍ਹ ਬੜੇ ਚੰਗੇ, ਉਹਨਾਂ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਗੀਤ ਜਾਂ ਰੀਲਸ ਜਾਂ ਕੁਛ ਉਹ ਬਣਾਏ ਜਾਣ, ਕਿਉਂਕਿ ਉਹਨਾਂ ਦਾ ਜੋ ਵੀ ਪਾਉਣਾ ਉਹ ਸਭ।
ਪਰ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਹੀਂ, ਉਹ ਛਾਪਦੇ ਨੇ ਜੀ।
ਤਾਂ ਕਿਤਾਬਾਂ ਵੀ ਹੁਣ ਤਾਂ ਕਿਤਾਬਾਂ ਵੀ
ਪੰਜਾਬ ਸਕੂਲ ਸਿੱਖਿਆ ਬੋਰਡ ਦੇ ਕਿਸੇ ਸਿਲੇਬਸ ਦਾ ਹਿੱਸਾ ਨਹੀਂ ਹੈ, ਜਦੋਂ ਕਿ ਰੋਪੜ, ਫਤਿਹਗੜ੍ਹ ਸਾਹਿਬ ਦਾ ਅੱਧਾ ਹਿੱਸਾ, ਮੋਹਾਲੀ ਸਾਰਾ ਜ਼ਿਲ੍ਹਾ, ਪਟਿਆਲੇ
ਡੇਰਾ ਬਸੀ।
ਪਟਿਆਲਾ ਜ਼ਿਲ੍ਹਾ
ਦਾ ਕਾਫੀ ਸਾਰਾ ਹਿੱਸਾ ਪੁਆਧੀ ਬੋਲਦਾ ਹੈ। ਇੱਕ ਤਾਂ ਨਹੀਂ, ਮੈਨੂੰ ਨਾਵਲ ਲਿਖਦਾ ਹੈ ਜੀ,
ਜਸਵੀਰ ਪੰਡ ਤੁਹਾਡਾ ਹੀ ਹੈ ਸਭ ਤੋਂ ਵੱਡਾ।
ਨਹੀਂ, ਕੈਪਟਨ ਕਮਲਜੀਤ ਪੁਆਧੀ ਬੋਲਦਾ, ਬੜੇ ਲਫ਼ਜ਼ ਬੋਲਦਾ
ਮੈਂ ਪੰਜਾਬ ਮੈਂ ਪੰਜਾਬੀ ਦੇ ਸਿਲੇਬਸ ਦੀ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਿਲੇਬਸ ਦੀ ਗੱਲ ਕਰ ਰਿਹਾ ਵੀ ਉੱਪਰ ਬੋਲੀਆਂ ਨੂੰ ਵੀ ਜਿਹੜਾ
ਕੈਪਟਨ ਅਮਰਿੰਦਰ
ਕਰਮਜੀਤ ਜੀ, ਜਦੋਂ ਤੁਸੀਂ
ਯੈਸ, ਹੋਣਾ ਚਾਹੀਦਾ, ਬਿਲਕੁਲ।
ਬਿਲਕੁਲ ਠੀਕ ਹੈ।
ਜਦੋਂ ਤੁਸੀਂ ਡੈਪੂਟੇਸ਼ਨ ਲੈ ਕੇ ਇੱਥੇ ਆਏ ਸੀ, ਇੱਥੇ ਤੁਹਾਨੂੰ ਪਹਿਲੀ ਵਾਰ ਪਤਾ ਲੱਗਿਆ ਸੀ ਕਿ ਜੀਓਗ੍ਰਾਫੀ ਦੇ ਵਿੱਚ।
ਤੇ ਤੇ ਜਿਹੜੀ ਇੱਕ ਤਾਂ ਇਹ ਇੱਕ ਜਿਹੜਾ ਸਿਲੇਬਸ ਹੈ ਜੀ ਤੁਹਾਡਾ, ਬ- ਉਹਨੂੰ ਦਿਲਚਸਪੀ ਭਰਪੂਰ ਬਣਾਉਣਾ ਬਹੁਤ ਜ਼ਰੂਰੀ ਹੈ,
ਉਹਨੇ ਪੁਆਧੀਆਂ ਤਾਂ ਲੱਤਾਂ ਟੁੱਟੀਆਂ ਨੇ।
ਬਹੁਤ ਜ਼ਰੂਰੀ।
ਸਮੇਂ ਦੀ ਲੋੜ ਹੈ। ਖਾਸ ਕਰਕੇ ਜਦੋਂ ਸਮੈਸਟਰ ਸਿਸਟਮ ਆਇਆ, ਮੇਰੀ ਇੱਕ ਪੰਜਾਬੀ ਅਧਿਆਪਕ ਨਾਲ ਗੱਲ ਹੋ ਰਹੀ ਸੀ, ਨੌਵੀਂ ਜਮਾਤ ਦਾ ਸਿਲੇਬਸ ਐਡ ਹੋਇਆ ਬਹੁਤ ਵੱਡੀ ਮਾਤਰਾ 'ਚ। ਨੌਵੀਂ ਜਮਾਤ ਮੈਂ ਵਿਸ਼ੇਸ਼ ਕਰਕੇ ਬੋਲ ਰਿਹਾ, ਤੁਸੀਂ ਚੈੱਕ ਕਰ ਲਿਓ ਜੀ, ਉਹ ਘਟਾਇਆ ਨਹੀਂ ਗਿਆ ਸਿਲੇਬਸ। ਬਹੁਤ ਬਹੁਤ ਵੱਡਾ ਸਿਲੇਬਸ ਹੈ ਤੇ ਅਧਿਆਪਕ ਜਦੋਂ ਸਿਲੇਬਸ ਹੀ ਨਹੀਂ ਪੂਰਾ ਕਰ ਪਾਊਗਾ ਇੱਕ ਸਾਲ 'ਚ, ਤਾਂ ਹੋਰ ਬਾਕੀ ਗੱਲਾਂ ਭਾਸ਼ਾ ਦੀਆਂ, ਬੋਲੀ ਦੀਆਂ, ਸੱਭਿਆਚਾਰ ਦੀਆਂ ਕਿਵੇਂ ਕਰ ਲੂਗਾ ਕਲਾਸ 'ਚ? ਬਹੁਤ ਜ਼ਰੂਰੀ ਹੈ ਜੀ ਇਹ ਵੀ ਜਿਹੜੇ ਸਿਲੇਬਸ ਉਤਸੁਕਤਾ ਭਰਪੂਰ ਹੋਵੇ, ਦਿਲਚਸਪੀ ਭਰਪੂਰ ਹੋਵੇ, ਉਹਦੇ 'ਚ ਕਥਾ ਰਸ ਹੋਵੇ, ਤਾਂ ਹੀ ਜੇ ਮਿੱਠਾ ਪੜ੍ਹੂਗਾ ਬੱਚਾ ਤਾਂ ਹੀ ਸੁਣੂਗਾ। ਇੱਕ ਸਾਰਿਆਂ ਨੇ ਗੱਲ ਕੀਤੀ ਹੈ ਕਿ ਦੇਖੋ ਪਲੇਵੇ ਤੋਂ ਲੈ ਕੇ ਪਹਿਲੀ ਤੱਕ, ਪਲੇਵੇ ਮੇਰੀ ਪੋਤੀ ਪੌਣੇ ਤਿੰਨ ਸਾਲ ਦੀ ਹੈ, ਮੈਂ ਇੱਥੇ ਲੈ ਕੇ ਆਉਣਾ, ਮੈਂ ਤੁਹਾਡੇ ਨਾਲ ਆਪਣੀ ਸਾਂਝੀ ਕਰ ਨੌ ਪੇਸ਼।
ਟਿਨੀ ਟੋਟਸ ਸਕੂਲ ਹੈ, ਉਹ ਘਰੇ ਸਾਨੂੰ ਸਾਰੇ ਪਰਿਵਾਰ ਨੂੰ ਉਹ ਦੋ ਘੰਟੇ ਇੱਥੇ ਆਉਂਦੀ ਹੈ ਤੇ ਦੋ ਘੰਟਿਆਂ 'ਚ ਜਿੰਨਾ ਹਿੰਦੀ ਬੋਲਣਾ ਉਹਨੂੰ ਸਿਖਾਇਆ ਜਾਂਦਾ, ਸਾਰੇ ਪਰਿਵਾਰ ਨੂੰ ਪੂਰਾ ਦਿਨ ਲਾ ਕੇ ਉਹਨੂੰ ਪੰਜਾਬੀ ਸਿਖਾਉਣਾ ਪੈਂਦਾ ਹੈ ਜੀ। ਤੇ ਮੈਂ ਇੱਥੇ ਕਿਹਾ ਤੁਸੀਂ ਪੰਜਾਬੀ ਪੜ੍ਹਾਓਗੇ, ਸਾਡੇ ਕੋਲੇ ਹੋਰ ਕੋਈ ਬੱਚਾ ਹੀ ਨਹੀਂ ਜੀ, ਇਕੱਲੇ ਵਾਸਤੇ ਅਸੀਂ ਨਹੀਂ ਪੰਜਾਬੀ ਦਾ ਅਰੇਂਜ ਕਰ ਸਕਦੇ। ਇਸ ਕਰਕੇ ਤੇ ਅੱਗੇ ਫਿਰ ਯੂ ਕੇ ਜੀ, ਪ੍ਰੀ ਨਰਸਰੀ, ਪਹਿਲੀ ਜਮਾਤ 'ਚ ਸੀ ਬੀ ਐਸ ਈ ਦੇ ਸਕੂਲ 'ਚ ਜਾ ਕੇ ਉਹਨਾਂ ਨੇ ਪੰਜਾਬੀ ਪੜ੍ਹਨੀ ਸ਼ੁਰੂ ਕਰਨੀ ਹੈ ਜੀ। ਲਾਜ਼ਮੀ ਹੈ ਬੇਸਿਕਲੀ ਪੰਜਾਬੀ ਦੇ ਸਕੂਲਾਂ 'ਚ, ਚਲੋ ਕੋਈ ਨਹੀਂ ਵੀ ਪੜ੍ਹਾਉਂਦਾ, ਪਰ ਜਿਹੜਾ ਬੱਚਾ ਤਿੰਨ ਸਾਲ
ਮੈਂ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਸਾਥੀਆਂ ਨੇ ਕਹੀਆਂ, ਜਿਵੇਂ ਛਿੱਬਰ ਸਾਹਿਬ ਨੇ ਕਿਹਾ ਕਿ ਬਾਲ ਸਾਹਿਤ ਦੀ ਜਿਹੜੀ ਸਿਰਜਣਾ ਹੋਣੀ ਬਹੁਤ ਜ਼ਰੂਰੀ ਹੈ। ਜਿਹੜਾ ਸਾਡਾ ਬਾਲ ਸਾਹਿਤ ਲਿਖਿਆ ਗਿਆ ਪਹਿਲਾਂ, ਉਹ ਮਾਫ ਕਰਨਾ ਬਾਲ ਸਾਹਿਤ ਨਹੀਂ, ਉਹ ਬਾਲਾਂ ਬਾਰੇ ਸਾਹਿਤ ਸੀਗਾ। ਚੋਮਸਕੀ ਅਮਰੀਕਾ ਦਾ ਬਹੁਤ ਵੱਡਾ ਭਾਸ਼ਾ ਵਿਗਿਆਨੀ ਹੋਇਆ, ਉਹਨੇ ਕਿਹਾ ਕਿ ਜੰਮਦੇ ਬੱਚੇ ਦੀ ਵੀ ਇੱਕ ਆਪਣੀ ਭਾਸ਼ਾ ਹੁੰਦੀ ਹੈ ਤੇ ਉਹਦੀ ਆਪਣੀ ਬੋਲੀ ਹੁੰਦੀ ਹੈ, ਸੌਰੀ ਭਾਸ਼ਾ ਨਹੀਂ ਹੁੰਦੀ, ਉਹਦੀ ਬੋਲੀ ਹੁੰਦੀ ਹੈ। ਜੇ ਭਾਸ਼ਾ ਤੇ ਬੋਲੀ ਨੂੰ ਅਸੀਂ ਮਿਕਸ ਕਰ ਦੂੰਗੇ ਤਾਂ ਸਿੱਟੇ ਤੇ ਅਸੀਂ ਨਹੀਂ ਪਹੁੰਚ ਸਕਣਾ। ਮੇਰਾ ਮੰਨਣਾ ਇਹ ਹੈ ਵੀ ਸਾਡੇ ਜਿਹੜੇ ਇਲਾਕਾਈ ਸ਼ਬਦ ਹੈ, ਜਿਵੇਂ ਚਿੱਲਾ ਸਾਹਿਬ ਨੇ ਕਿਹਾ ਕਿ ਸਾਡੀ ਜਿਹੜੀ ਅਸੀਂ ਜਿੱਥੇ ਖਿੱਤੇ 'ਚ ਬੈਠੇ ਹਾਂ ਬੋਲੀ ਉਹ ਪੁਆਧ ਹੈ, ਸਾਡੇ ਇਲਾਕਾਈ ਸ਼ਬਦ ਜਿਹੜੇ ਆ ਉਹ ਮਰਦੇ ਜਾ ਰਹੇ ਆ। ਇਸ ਕਰਕੇ ਸਾਡੀ ਜਿਹੜੀ ਬੋਲੀ ਦੇ ਵਿੱਚ ਦੂਜੇ ਸ਼ਬਦ ਭਾਸ਼ਾ ਦੇ ਦੂਜੀਆਂ ਬੋਲੀਆਂ ਦੇ ਸ਼ਬਦ ਸਾਡੀਆਂ ਆਪਣੀਆਂ ਬੋਲੀ ਵਿੱਚ ਆ ਗਏ ਆ। ਇਹਦਾ ਕਾਰਨ ਇੱਕ ਇਹ ਹੈ ਕਿ ਮਾਂ ਬੋਲੀ ਦੇ ਉੱਤੇ ਦੋਸਤ ਬੋਲੀ ਬੜੀ ਭਾਰੂ ਹੋਈ ਹੈ। ਮਾਂ ਬੋਲੀ ਦੇ ਉੱਤੇ ਦੋਸਤ ਬੋਲੀ ਦਾ ਭਾਰੂ ਹੋਣਾ ਸਾਡੀ ਬੋਲੀ ਦੇ ਮਿਠਾਸ ਦੇ ਖਾਤਮੇ ਦਾ ਇੱਕ ਵੱਡਾ ਕਾਰਨ ਹੈ। ਇਹ ਇਸ ਕਰਕੇ ਵੀ ਮੰਨਣਯੋਗ ਹੈ ਕਿਉਂਕਿ ਅਸੀਂ ਸਾਡੇ ਛੇ ਲੱਖ ਬੱਚਾ ਹਰ ਸਾਲ ਸਾਡਾ ਵਿਦਿਆਰਥੀ ਬਾਰ੍ਹਵੀਂ ਦਾ ਉਹ ਆਈਲੈਟਸ ਦੀ ਤਿਆਰੀ ਕਰਦਾ, ਇੱਕ ਅੰਕੜਾ ਆ। ਉਹਨਾਂ ਵਿੱਚੋਂ ਸਾਢੇ ਤਿੰਨ ਤੋਂ ਚਾਰ ਲੱਖ ਬੱਚਾ ਜਿਹੜਾ ਸਾਡਾ ਬਾਹਰ ਚਲੇ ਜਾਂਦਾ ਤੇ ਰਹਿੰਦਾ ਖੁੰਦਾ ਜਿਹੜਾ ਵਿਦਿਆਰਥੀ ਸਾਡੇ ਕਾਲਜ ਖਾਲੀ ਹੋ ਗਏ, ਜਿਹਦੇ ਕਰਕੇ ਜਿਹੜੇ ਬਾਹਰਲੀਆਂ ਸਟੇਟਾਂ ਦੇ ਜਿਹੜੇ ਵਿਦਿਆਰਥੀ ਆ ਉਹ ਇੱਥੇ ਆ ਕੇ ਜਿਨ੍ਹਾਂ ਨੇ ਜਗ੍ਹਾ ਲਈ ਹੈ ਤੇ ਉਹਨਾਂ ਦੀ ਦੇਖੋ ਦੇਖ ਸਾਡੇ ਵਿਦਿਆਰਥੀ ਜਿਹੜੀ ਉਹਨਾਂ ਦੀ ਬੋਲੀ ਬੋਲਣ ਦੀ ਕੋਸ਼ਿਸ਼ ਕਰਦੇ ਆ ਤੇ।